ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਅਪਕਮਿੰਗ TEACHER VACANCIES ਕਿੰਨੀਆਂ ਕੁ ਦੇਖਣ ਨੂੰ ਮਿਲ ਸਕਦੀਆਂ ਨੇ ਐਂਡ ਇਸ ਤੋਂ ਇਲਾਵਾ ਹੋਰ ਆਪਣੇ ਜਿਹੜੇ ਨਾਲ ਦੀਆਂ ਸਟੇਟਸ ਨੇ, ਜਿਵੇਂ ਕਿ ਰਾਜਸਥਾਨ ਐਂਡ ਹਰਿਆਣਾ ਜਾਂ ਫਿਰ ਕੇਂਦਰੀ ਵਿਦਿਆਲਿਆ ਸਕੂਲਾਂ ਦੀ ਵੀ ਜੇਕਰ ਗੱਲ ਕਰਦੇ ਹਾਂ ਤਾਂ ਕਿੰਨੀਆਂ ਕੁ ਵੈਕੈਂਸੀਜ਼ ਇਨ ਫਿਊਚਰ ਦੇਖਣ ਨੂੰ ਮਿਲ ਸਕਦੀਆਂ ਨੇ, ਤਾਂ ਜੋ ਤੁਸੀਂ ਆਪਦੀ ਜਿਹੜੀ ਤਿਆਰੀ ਹੈਗੀ ਆ ਉਹ ਪ੍ਰੋਪਰ ਰੱਖੋ, ਕਿਉਂਕਿ ਜਦੋਂ ਨੋਟੀਫਿਕੇਸ਼ਨ ਜਾਰੀ ਹੁੰਦਾ ਆ ਉਦੋਂ ਤੁਹਾਡੇ ਕੋਲ ਪੜ੍ਹਨ ਦਾ ਜਿਹੜਾ ਸਮਾਂ ਹੈਗਾ ਆ ਉਹ ਇੰਨਾ ਜ਼ਿਆਦਾ ਨਹੀਂ ਮਿਲਦਾ, ਜਿਹਦੇ ਕਰਕੇ ਤੁਹਾਡੀ ਤਿਆਰੀ ਪ੍ਰਭਾਵਿਤ ਹੁੰਦੀ ਆ ਐਂਡ ਜੌਬ ਮਿਲਣ ਦੇ ਚਾਂਸਸ ਘੱਟ ਜਾਂਦੇ ਆ। ਸੋ ਮੇਨ ਮੋਟਿਵ ਇਹੀ ਆ ਇਸ ਵੀਡੀਓ ਨੂੰ ਬਣਾਉਣ ਦਾ ਕਿ ਤੁਸੀਂ ਥੋੜ੍ਹੇ ਜਿਹੇ ਅਵੇਅਰ ਹੋ ਜਾਓ ਕਿ ਪੋਸਟਾਂ ਨੇ ਜਾਂ ਫਿਰ ਜਿਹੜੀਆਂ ਵੈਕੈਂਸੀਜ਼ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ ਐਂਡ ਉਸ ਅਕੋਰਡਿੰਗ ਤੁਸੀਂ ਆਪਦੀ ਪ੍ਰਿਪਰੇਸ਼ਨ ਵਧੀਆ ਢੰਗ ਨਾਲ ਕਰ ਸਕੋ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ informative, interesting and educational videos ਬਣਾਉਂਦੇ ਰਹਿੰਦੇ ਹਾਂ। ਸੋ ਗੱਲ ਕਰਦੇ ਹਾਂ ਕਿ 2000 PTI teacher ਭਰਤੀ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਸੀ ਉਹ ਜਾਰੀ ਕੀਤਾ ਜਾ ਚੁੱਕਾ ਆ। ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ, ਇਹਦੇ ਬਾਰੇ ਮੈਂ ਡਿਟੇਲ ਵਿੱਚ ਸਾਰੀਆਂ ਗੱਲਾਂ ਸਮਝਾ ਦਿੱਤੀਆਂ ਸੀਗੀਆਂ ਕਿ ਜਿਹੜੇ PTI teachers ਹੈਗੇ ਨੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਾਂ ਫਿਰ ਐਲੀਮੈਂਟਰੀ ਸਕੂਲਾਂ ਦੇ ਵਿੱਚ ਟੀਚ ਕਰਨਗੇ, ਉਹਨਾਂ ਦਾ ਜਿਹੜਾ ਰੈਗੂਲਰ ਭਰਤੀ ਦਾ ਨੋਟੀਫਿਕੇਸ਼ਨ ਹੈਗਾ ਜੀ ਕੱਲ੍ਹ ਹੀ ਜਾਰੀ ਕੀਤਾ ਗਿਆ ਆ। 21 ਜੁਲਾਈ ਤੋਂ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਪੋਰਟਲ ਓਪਨ ਹੋ ਜਾਣਾ ਆ। ਐਂਡ ਗੱਲ ਕਰਦੇ ਹਾਂ 725 ਸਪੈਸ਼ਲ TEACHER VACANCIES ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਆ, ਸ਼ਾਰਟ ਨੋਟਿਸ ਹੈਗਾ ਆ, ਉਹ ਜਾਰੀ ਕੀਤਾ ਜਾ ਚੁੱਕਾ ਆ ਆਪਣੇ ਪੰਜਾਬ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ETT and master cadre ਦੇ ਜਿਹੜੇ ਸਪੈਸ਼ਲ ਟੀਚਰ ਨੇ ਜੀ ਉਹ ਦੇਖਣ ਨੂੰ ਮਿਲਣਗੇ। 725 ਟੋਟਲ ਗਿਣਤੀ ਹੈਗੀ ਆ। ਹਰ ਸਾਲ ਕਹਿ ਸਕਦੇ ਹਾਂ ਕਿ 3-4 ਸਾਲਾਂ ਦੇ ਵਿੱਚ ਇਹਨਾਂ ਨੇ ਜਿਹੜੀ ਭਰਤੀ ਹੈਗੀ ਆ ਇਹ ਪੂਰੇ ਕਰਨੇ ਹੈਗੇ ਆ, ਜਿੰਨੇ ਵੀ ਸਪੈਸ਼ਲ ਟੀਚਰ ਹੋਣਗੇ ਆਪਣੇ ਪੰਜਾਬ ਦੇ ਵਿੱਚ। JBT and TGT ਦੀ ਜਿਹੜੀ ਟੀਚਰ ਦੀ ਭਰਤੀ ਹੈਗੀ ਆ ਚੰਡੀਗੜ੍ਹ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਹੋ ਸਕਦਾ 1, 2 ਜਾਂ ਫਿਰ 3 ਮਹੀਨਿਆਂ ਨੂੰ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ ਜਾਰੀ ਕੀਤਾ ਜਾਵੇ, ਜਿਹਦੇ ਵਿੱਚ ਉਹਨਾਂ ਨੇ ਲਗਭਗ 300 ਤੋਂ ਲੈ ਕੇ 400 ਜਿਹੜੇ ਟੀਚਰਸ ਹੋਣਗੇ, JBT teacher ਜਿਹਨੂੰ ਤੁਸੀਂ ਪ੍ਰਾਇਮਰੀ ਟੀਚਰ ਜਾਂ ਫਿਰ ETT teacher ਪੰਜਾਬ ਵਿੱਚ ਕਹਿੰਦੇ ਹੋ, ਤੇ TGT teacher ਜਿਹਨੂੰ ਤੁਸੀਂ ਪੰਜਾਬ ਦੇ ਵਿੱਚ ਮਾਸਟਰ ਕਾਡਰ ਟੀਚਰ ਕਹਿੰਦੇ ਹੋ, ਇਹਨਾਂ ਦੀ ਭਰਤੀ ਦਾ ਨੋਟੀਫਿਕੇਸ਼ਨ ਵੀ ਦੇਖਣ ਨੂੰ ਮਿਲੇਗਾ ਚੰਡੀਗੜ੍ਹ ਦੇ ਵਿੱਚ। ਐਂਡ ਜਿਨ੍ਹਾਂ ਸਾਥੀਆਂ ਦਾ ਸੀਟੈਟ ਦਾ ਪੇਪਰ ਪਾਸ ਹੈਗਾ ਆ ਉਹ ਐਲੀਜੀਬਿਲਟੀ ਕ੍ਰਾਈਟੇਰੀਆ ਪੂਰਾ ਕਰਦੇ ਹੋਣਗੇ ਐਂਡ ਉਹ ਸਾਥੀ ਇਹਨਾਂ ਵੈਕੈਂਸੀਜ਼ ਦੇ ਵਿੱਚ ਅਪਲਾਈ ਕਰ ਸਕਦੇ ਨੇ ਜਦੋਂ ਪੋਸਟਾਂ ਆਉਣਗੀਆਂ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਕਿ ਐਜੂਕੇਸ਼ਨ ਮਿਨਿਸਟਰ ਪੰਜਾਬ ਦੇ ਕੁਝ ਦਿਨ ਪਹਿਲਾਂ ਉਹਨਾਂ ਦੁਆਰਾ ਕੁਝ ਸਟੇਟਮੈਂਟਸ ਦਿੱਤੀਆਂ ਗਈਆਂ ਸੀ, ਜਿਸ ਅਕੋਰਡਿੰਗ ਆਪਣੇ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ, ਹੋ ਸਕਦਾ ਇਸ ਸਾਲ ਦੇ ਵਿੱਚ ਵਿੱਚ ਹੀ ਤੁਹਾਨੂੰ ਲੈਕਚਰਰ ਭਰਤੀ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ ਦੇਖਣ ਨੂੰ ਮਿਲੇ ਤੇ 500 ਪਲੱਸ ਪੋਸਟਾਂ ਹੋਣਗੀਆਂ ਹੀ ਹੋਣਗੀਆਂ। ਇਸ ਤੋਂ ਘੱਟ ਪੋਸਟਾਂ ਦੀ ਆਪਾਂ ਕੋਈ ਉਮੀਦ ਨਹੀਂ ਰੱਖ ਸਕਦੇ, ਕਿਉਂਕਿ 343 ਪੋਸਟਾਂ ਦਾ ਜਿਹੜਾ ਨੋਟੀਫਿਕੇਸ਼ਨ ਸੀਗਾ, ਉਹ ਉਹਨਾਂ ਨੇ ਕੈਂਸਲ ਕੀਤਾ। ਐਂਡ ਬਹੁਤ ਸਾਰੇ ਲੈਕਚਰਰ ਦੀਆਂ ਪੋਸਟਾਂ ਵੇਕੈਂਟ ਵੀ ਨੇ, ਕਿਉਂਕਿ 2021 ਦੇ ਵਿੱਚ ਭਰਤੀ ਹੋਈ ਆ, ਉਸ ਤੋਂ ਬਾਅਦ ਤਾਂ ਕੋਈ ਲੈਕਚਰਰ ਦੀ ਭਰਤੀ ਹੋਈ ਨਹੀਂ। ਉਹ ਵੀ ਸ਼ਾਇਦ 569, 570 ਪੋਸਟਾਂ ਸੀਗੀਆਂ, ਉਸ ਤੋਂ ਬਾਅਦ ਕੋਈ ਭਰਤੀ ਇਹਨਾਂ ਨੇ ਕੀਤੀ ਨਹੀਂ। ਸੋ ਇਲੈਕਸ਼ਨ ਵੀ ਨੇੜੇ ਹੈਗੇ ਆ, ਸੋ ਕਾਈਂਡ ਆਫ ਮਜਬੂਰੀ ਬਣ ਜਾਂਦੀ ਹੈ ਗੌਰਮੈਂਟ ਦੀ, ਜਾਂ ਫਿਰ ਪਿਛਲੀਆਂ ਸਰਕਾਰਾਂ ਤੇ ਵੀ ਨਿਗਾਹ ਮਾਰੋ ਤਾਂ ਉਹਨਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਹੀ ਜਿਹੜੇ ਨੋਟੀਫਿਕੇਸ਼ਨ ਸੀਗੇ ਜੀ ਇਸ ਤਰ੍ਹਾਂ ਦੇ ਰਿਕਰੂਟਮੈਂਟ ਵਾਲੇ, ਉਹ ਰਿਲੀਜ਼ ਕੀਤੇ ਸੀਗੇ ਜਾਂ ਫਿਰ ਉਹਨਾਂ ਦੁਆਰਾ ਨੋਟੀਫਿਕੇਸ਼ਨ ਆਊਟ ਕੀਤੇ ਗਏ ਸੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਕਿ KVS teacher ਭਰਤੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਵੇਂ UP ਹੋ ਗਿਆ, ਪੰਜਾਬ ਹੋ ਗਿਆ ਜਾਂ ਫਿਰ ਕੋਈ ਹੋਰ ਸਟੇਟਾਂ ਹੋ ਗਈਆਂ, ਉੱਥੇ ਸਪੈਸ਼ਲ ਟੀਚਰ ਦੀ ਜਿਹੜੀ ਭਰਤੀ ਦਾ ਨੋਟੀਫਿਕੇਸ਼ਨ ਹੈਗਾ ਜੀ ਦੇਖਣ ਨੂੰ ਮਿਲ ਰਿਹਾ। ਇਹ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ। ਕਿਉਂ ਦੇਖਣ ਨੂੰ ਮਿਲ ਰਿਹਾ? ਕਿਉਂਕਿ ਸੁਪਰੀਮ ਕੋਰਟ ਨੇ ਨਿਰਦੇਸ਼ ਦਿੱਤੇ ਆ, ਇੰਸਟਰਕਟ ਕੀਤਾ ਆ ਸਾਰੇ ਹੀ ਜਿਹੜੇ ਐਜੂਕੇਸ਼ਨ ਡਾਇਰੈਕਟਰ ਹੈਗੇ ਆ ਉਹਨਾਂ ਨੂੰ ਕਿ ਤੁਸੀਂ ਆਪਣੇ ਸਕੂਲਾਂ ਦੇ ਵਿੱਚ ਸਪੈਸ਼ਲ ਐਜੂਕੇਟਰ ਟੀਚਰ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕਰੋ। ਸੋ ਉਸ ਅਕੋਰਡਿੰਗ ਸਾਰੀਆਂ ਸਟੇਟਾਂ ਕੰਮ ਕਰ ਰਹੀਆਂ ਨੇ, ਬਟ KVS ਕਹਿ ਲਓ ਕਿ ਆਪਦੀ ਮਨਮਰਜ਼ੀ ਕਰ ਰਿਹਾ ਆ ਜਾਂ ਫਿਰ ਉਹਨਾਂ ਦੀਆਂ ਆਪਦੀਆਂ ਪ੍ਰੋਬਲਮਸ ਨੇ ਜਿਨ੍ਹਾਂ ਕਰਕੇ ਇਹਨਾਂ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਆ ਉਹ ਡਿਲੇ ਹੋ ਰਿਹਾ। ਬਟ ਜਦੋਂ KVS vacancies ਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਊਗਾ, ਟੀਚਰ ਵੈਕੈਂਸੀ ਦੀ ਮੈਂ ਗੱਲ ਕਰ ਰਿਹਾ, ਤਾਂ ਸਿਰਫ ਉਹ ਸਪੈਸ਼ਲ ਐਜੂਕੇਟਰ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕਰਨਗੇ। ਨਾਰਮਲ ਜਿਹੜੀਆਂ ਵੈਕੈਂਸੀਜ਼ ਹੋਣਗੀਆਂ ਟੀਚਰ ਵਾਲੀਆਂ, ਹਿੰਦੀ, ਪੰਜਾਬੀ, ਪੰਜਾਬੀ ਤਾਂ ਸ਼ਾਇਦ ਹੁੰਦੀ ਨਹੀਂ KVS ਦੇ ਵਿੱਚ, ਬਟ ਅੰਗਰੇਜ਼ੀ, ਹਿੰਦੀ, ਮੈਥ, ਸਾਇੰਸ, SST ਜਾਂ ਫਿਰ PGT ਦੇ ਵਿੱਚ ਤੁਸੀਂ ਵੇਖ ਲਓ ਜਾਂ ਫਿਰ ਪ੍ਰਾਇਮਰੀ ਟੀਚਰ ਦੇਖ ਲਓ, ਇਹਨਾਂ ਸਾਰੇ ਸਬਜੈਕਟਾਂ ਦੀ ਜਿਹੜੀ ਭਰਤੀ ਦਾ ਨੋਟੀਫਿਕੇਸ਼ਨ ਹੈਗਾ ਜੀ ਦੇਖਣ ਨੂੰ ਮਿਲੂਗਾ KVS ਦੇ ਵਿੱਚ। ਤੇ 40-50 ਹਜ਼ਾਰ ਪੋਸਟਾਂ ਮਿਨੀਮਮ ਤੁਸੀਂ ਮੰਨ ਕੇ ਚੱਲੋ ਕਿ ਇੰਨੀਆਂ ਕੁ ਜਿਹੜੀਆਂ ਪੋਸਟਾਂ ਨੇ ਜੀ ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ KVS ਦੇ ਵਿੱਚ। ਰਾਜਸਥਾਨ ਟੀਚਰ ਭਰਤੀ ਦੀ ਵੀ ਗੱਲ ਕਰ ਲੈਂਦੇ ਆ ਕਿ ਰੀਟ ਦਾ ਐਗਜ਼ਾਮ ਹੁੰਦਾ ਆ, ਜਿਵੇਂ ਆਪਣੇ ਪੰਜਾਬ ਦੇ ਵਿੱਚ PSTET ਹੁੰਦਾ ਆ, ਇਸੇ ਤਰ੍ਹਾਂ ਹੀ ਰਾਜਸਥਾਨ ਦੇ ਵਿੱਚ ਰੀਟ ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ। ਸੋ ਜਿਨ੍ਹਾਂ ਸਾਥੀਆਂ ਨੇ ਰੀਟ ਦਾ ਲੈਵਲ 1, ਲੈਵਲ 1 ਤੁਸੀਂ ਉਹਨੂੰ ਕਹਿੰਦੇ ਹੋ ਜਿਨ੍ਹਾਂ ਸਾਥੀਆਂ ਨੇ ETT ਜਾਂ ਫਿਰ DLED ਕੀਤੀ ਹੁੰਦੀ ਹੈ, ਜੇਕਰ ਉਹ ਪੇਪਰ 1 ਪਾਸ ਕਰਦੇ ਨੇ ਤਾਂ ਕਹਿ ਲਓ ਕਿ ਉਹ ਐਲੀਜੀਬਲ ਹੁੰਦੇ ਨੇ ਐਲੀਮੈਂਟਰੀ ਜਾਂ ਫਿਰ ਪ੍ਰਾਇਮਰੀ ਟੀਚਰ ਬਣਨ ਦੇ ਲਈ। ਸੋ ਉਹਨਾਂ ਸਾਥੀਆਂ ਲਈ ਤੇ ਲੈਵਲ 2 ਵਾਲੇ ਸਾਥੀ ਜਿਹੜੇ ਕਿ ਮਾਸਟਰ ਕਾਡਰ ਜਾਂ ਫਿਰ TGT post ਕਹਿੰਦੇ ਹੋ, ਇਹਨਾਂ ਦਾ ਜਿਹੜਾ ਭਰਤੀ ਦਾ ਨੋਟੀਫਿਕੇਸ਼ਨ ਹੈਗਾ ਜੀ ਉਹ ਜਾਰੀ ਕੀਤਾ ਗਿਆ ਆ, ਜਿਹਦੇ ਵਿੱਚ ਤੁਹਾਨੂੰ ਲਗਭਗ 7700 ਪੋਸਟਾਂ ਦੇਖਣ ਨੂੰ ਮਿਲਦੀਆਂ ਨੇ। ਸੋ ਜਿਹੜਾ ਸਾਥੀਆਂ ਨੇ ਪਹਿਲਾਂ ਐਸਟੈਟ ਕਲੀਅਰ ਕੀਤਾ ਹੋਇਆ, ਸੌਰੀ, ਰੀਟ ਦਾ ਐਗਜ਼ਾਮ ਕਲੀਅਰ ਕੀਤਾ ਹੋਇਆ, ਉਹ ਸਾਥੀ ਇਹਨਾਂ ਪੋਸਟਾਂ ਵਿੱਚ ਅਪਲਾਈ ਕਰ ਸਕਦੇ ਨੇ। ਇਨ ਫਿਊਚਰ ਜਿਹੜੇ ਸਾਥੀ ਇਹੋ ਜਿਹੇ ਐਗਜ਼ਾਮਸ ਨੂੰ ਅਵੋਇਡ ਕਰਦੇ ਆ, ਜਿਵੇਂ ਕਿ ਰੀਸੈਂਟਲੀ ਕੁਝ ਟਾਈਮ ਪਹਿਲਾਂ ਰੀਟ ਦੀ ਪ੍ਰੀਖਿਆ ਕੰਡਕਟ ਕਰਵਾਈ ਗਈ ਸੀ, ਤੇ ਮੈਂ ਬਿਲਕੁਲ ਮੰਨਦਾ ਹਾਂ ਕਿ ਆਪਣੇ ਜਿਹੜੇ ਪੰਜਾਬ ਵਾਲੇ ਕੈਂਡੀਡੇਟ ਨੇ ਉਹਨਾਂ ਨੂੰ ਇਹੋ ਜਿਹੇ ਫਾਰਮ ਫਿਲ ਕਰਨੇ ਚਾਹੀਦੇ ਆ। ਇਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਸੀਨੀਅਰ ਟੀਚਰ ਵੈਕੈਂਸੀ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ ਉਹ ਵੀ ਜਾਰੀ ਕੀਤਾ ਗਿਆ ਆ, ਜਿਹਦੇ ਵਿੱਚ ਲਗਭਗ 6500 ਪੋਸਟਾਂ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਇਹ ਰਾਜਸਥਾਨ ਸੀਨੀਅਰ ਟੀਚਰ ਆ, ਇਹਦੇ ਵਿੱਚ ਤਾਂ ਕੋਈ PSTET ਜਾਂ ਫਿਰ ਕਹਿ ਲਓ ਟੈਟ ਜਾਂ ਫਿਰ ਰੀਟ ਕਹਿ ਲਓ, ਪਾਸ ਹੋਣ ਦੀ ਕੋਈ ਲਿਮਿਟ ਹੁੰਦੀ ਨਹੀਂ ਜਾਂ ਫਿਰ ਕਹਿ ਲਓ ਯੋਗਤਾ ਨਹੀਂ ਮੰਗੀ ਜਾਂਦੀ। ਸੋ ਇਸ ਕਰਕੇ ਤੁਸੀਂ ਇਹਨਾਂ ਪੋਸਟਾਂ ਵਿੱਚ ਅਪਲਾਈ ਕਰ ਸਕਦੇ ਹੋ, ਜੇਕਰ ਤੁਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਪੂਰਾ ਕਰਦੇ ਹੋ, ਜਿਵੇਂ ਕਿ ਮਾਸਟਰਸ ਕੀਤੀ ਹੋਊਗੀ, ਬੀਐਡ ਕੀਤੀ ਹੋਊਗੀ, ਤਾਂ ਤੁਸੀਂ ਸੀਨੀਅਰ ਟੀਚਰ ਪੋਸਟਾਂ ਵਿੱਚ ਵੀ ਅਪਲਾਈ ਕਰ ਸਕਦੇ ਹੋ। ਐਚਟੈਟ ਦੀ ਜਿਹੜੀ ਪ੍ਰੀਖਿਆ ਹੈਗੀ ਆ ਜੀ, ਉਹ ਹੋਣੀ ਹੈ ਜੀ 30 ਜੁਲਾਈ ਤੇ 31 ਜੁਲਾਈ ਨੂੰ, ਐਂਡ ਦਸੰਬਰ ਦੇ ਵਿੱਚ ਵੀ ਤੁਹਾਨੂੰ ਐਚਟੈਟ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ ਦੇਖਣ ਨੂੰ ਮਿਲ ਸਕਦਾ ਆ। ਸੋ ਇਨ ਫਿਊਚਰ ਜਦੋਂ ਵੀ ਪੋਸਟਾਂ ਆਉਣ, ਤੁਸੀਂ ਇਹਨਾਂ ਦਾ ਜਿਹੜਾ ਕਹਿ ਸਕਦੇ ਆ ਕਿ ਜਿਹੜਾ ਐਲੀਜੀਬਿਲਟੀ ਟੈਸਟ ਹੁੰਦਾ ਆ, ਪੀਐਸਟੈਟ ਲਈ ਆਪਣੇ ਕੋਲ ਬੜਾ ਕਰੇਜ਼ ਹੁੰਦਾ ਆ ਕਿ ਪੀਐਸਟੈਟ ਦਾ ਪੇਪਰ ਦੇਣਾ ਆ। ਇਸੇ ਤਰ੍ਹਾਂ ਹੀ ਕਰੇਜ਼ ਥੋੜ੍ਹਾ ਜਿਹਾ ਹੋਰ ਸਟੇਟਾਂ ਦੇ ਵਿੱਚ ਜਿਹੜੇ ਐਲੀਜੀਬਿਲਟੀ ਐਗਜ਼ਾਮ ਰੱਖੇ ਜਾਂਦੇ ਆ, ਉਹਨਾਂ ਨੂੰ ਵੀ ਪਾਸ ਕਰਕੇ ਰੱਖ ਲਿਆ ਕਰੋ। ਕੋਈ ਪਤਾ ਨਹੀਂ ਹੁੰਦਾ ਕਿੱਥੇ ਮੌਕਾ ਮਿਲ ਜਾਵੇ ਐਂਡ ਕਿੱਥੇ ਤੁਹਾਡਾ ਨੰਬਰ ਲੱਗ ਜਾਵੇ। ਐਂਡ ਪੰਜਾਬ ਦੇ ਵਿੱਚ ਲੈਕਚਰਰ ਕਾਡਰ ਦੀ ਗੱਲ ਕਰ ਲਈ ਹੈ, ਉਸ ਤੋਂ ਬਾਅਦ ਹੋ ਸਕਦਾ ਮਾਸਟਰ ਕਾਡਰ ਦੀਆਂ ਵੀ ਕੁਝ ਵੈਕੈਂਸੀਜ਼ ਦੇਖਣ ਨੂੰ ਮਿਲਣ, ਐਂਡ ਹੋ ਸਕਦਾ ਉਸ ਤੋਂ ਬਾਅਦ ਕੁਝ ਈਟੀਟੀ ਕਾਡਰ ਦੀ ਜਿਹੜੀ ਵੈਕੈਂਸੀ ਹੈਗੀ ਆ ਜੀ, ਉਹ ਵੀ ਦੇਖਣ ਨੂੰ ਮਿਲੇ। ਬਾਕੀ ਦੋਸਤੋ, ਕੋਸ਼ਿਸ਼ ਤਾਂ ਮੈਂ ਇਹੀ ਕਰਦਾ ਹੁੰਨਾ ਕਿ ਕੋਈ ਨਾ ਕੋਈ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਵੇ, ਜਿਹਦੇ ਨਾਲ ਤੁਸੀਂ ਡਾਇਰੈਕਟਲੀ ਜਾਂ ਫਿਰ ਇਨਡਾਇਰੈਕਟਲੀ ਮੋਟੀਵੇਟ ਹੋਵੋ ਐਂਡ ਆਪਦੇ ਸਟੱਡੀ ਦੇ ਉੱਤੇ ਕੰਸੰਟਰੇਟ ਕਰੋ, ਕਿਉਂਕਿ ਤੁਸੀਂ ਆਪਦਾ ਟਾਈਮ ਵੇਸਟ ਕਰ ਰਹੇ ਹੋ ਜੇਕਰ ਤੁਸੀਂ ਇਹ ਸੋਚਦੇ ਹੋ ਕਿ ਯਾਰ ਵੈਕੈਂਸੀਜ਼ ਤਾਂ ਆ ਨਹੀਂ ਰਹੀਆਂ ਤੇ ਮੈਂ ਐਵੇਂ ਪੜ੍ਹੀ ਜਾ ਰਿਹਾ। ਪੜ੍ਹਨ ਦਾ ਬਹੁਤ ਜ਼ਿਆਦਾ ਬੈਨੀਫਿਟ ਹੈਗਾ ਆ। ਇੱਕ ਵਾਰ ਤੁਹਾਡਾ ਸਟੱਡੀ ਨਾਲ ਲਿੰਕ ਟੁੱਟ ਗਿਆ, ਫਿਰ ਮੁੜ ਕੇ ਬੈਠਿਆ ਨਹੀਂ ਜਾਣਾ। ਤੇ ਹੁਣ ਹੁਣ ਜੇਕਰ ਤੁਹਾਨੂੰ ਸਮਾਂ ਮਿਲ ਰਿਹਾ ਤੇ ਉਸ ਟਾਈਮ ਨੂੰ ਪ੍ਰੋਪਰ ਯੂਟਿਲਾਈਜ਼ ਕਰੋ, ਆਪਦੀ ਸਟੱਡੀ ਨੂੰ ਟਾਈਮ ਦਿਓ, ਕਿਉਂਕਿ ਇੱਕ ਵਾਰ ਗਿਆ ਸਮਾਂ ਮੁੜ ਕੇ ਕਦੇ ਵੀ ਨਹੀਂ ਆਉਂਦਾ। ਸੋ ਜੇਕਰ ਤੁਸੀਂ ਹੁਣ ਹੁਣ ਟਾਈਮ ਲਗਾ ਰਹੇ ਹੋ, ਉਹ ਪੱਕੀ ਗੱਲ ਹੈਗੀ ਆ ਕਿ ਜਿਹੜਾ ਰਿਟਰਨ ਹੈਗਾ ਆ ਨਾ, ਉਹ ਬਹੁਤ ਜ਼ਿਆਦਾ ਵੱਡਾ ਹੋਊਗਾ। ਸੋ ਦੋਸਤੋ, ਪੜ੍ਹਨ ਦਾ ਜਿਹੜਾ ਟਾਈਮ ਹੁੰਦਾ ਆ, ਕਾਫੀ ਲਿਮਟਿਡ ਹੁੰਦਾ ਆ। ਇੱਕ ਵਾਰ ਉਮਰ ਲੰਘ ਗਈ, ਉਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਪੜ੍ਹੀ ਜਾਓ, ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਫਾਰਮ ਭਰਨ ਦੀ ਵੀ ਕੋਈ ਏਜ ਹੁੰਦੀ ਹੈ। ਠੀਕ ਹੈ ਦੋਸਤੋ, ਸੋ ਆਪਦੀ ਐਨਰਜੀ ਨੂੰ ਵਧੀਆ ਪਾਸੇ ਯੂਟਿਲਾਈਜ਼ ਕਰੋ। ਤੇ ਇਹੀ ਸੀਗੀ ਅੱਜ ਦੀ ਆਪਣੀ ਵੀਡੀਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.